ਇੱਕ ਪਾਸੇ ਤਾਂ ਨਚਾਰ ਹੈ, ਅਸੀਂ ਨਚਾਰ ਮਗਰ ਜਾਵਾਂਗੇ, ਅਸੀਂ ਤਾਂ ਸਿੱਖੀ ਮਗਰ ਜਾਵਾਂਗੇ। ਅਸੀਂ ਨਚਾਰਾਂ ਨੂੰ ਕਿਉਂ ਵੋਟ ਪਾਈਏ?
ਅਸੀਂ ਇਹਨਾਂ ਦਾ ਡਟ ਕੇ ਸਾਥ ਦੇਵਾਂਗੇ, ਪੂਰੀ ਨੌਜਵਾਨੀ ਇਹਨਾਂ ਦੇ ਨਾਲ ਆ, ਅਸੀਂ ਲਹਿਰ ਪੂਰੀ ਚਲਾ ਦਿਆਂਗੇ।
ਜਿਹੜੇ ਕਰਮਜੀਤ ਅਨਮੋਲ ਆ, ਕਈਆਂ ਦਿਨਾਂ ਤੋਂ ਉਹਨਾਂ ਨੂੰ ਤਰੇਲੀਆਂ ਆਉਣ ਲੱਗ ਪਈਆਂ, ਗੁੱਸਾ ਬਹੁਤ ਜ਼ਿਆਦਾ ਆਉਂਦਾ ਨਿੱਕੀ ਜੀ ਗੱਲ ਦੇ ਉੱਤੇ। ਇਹੀ ਵੱਡੇ ਕਾਰਨ ਆ ਵੀ ਉਹਨਾਂ ਨੂੰ ਹਾਰ ਦਿਸਦੀ ਪਈ।
ਯਾਰ, ਸਾਡੇ ਸਿਰ ਤੇ ਪੱਗ ਰੱਖੀ ਉਹਨੇ, ਆਪਦੀ ਸ਼ਹੀਦੀ ਪਾਈ ਹੈ, ਅਸੀਂ ਉਹਦੇ ਮਗਰ ਜਾਵਾਂਗੇ, ਦੂਜਿਆਂ ਮਗਰ ਅਸੀਂ ਕੀ ਲੈਣ ਜਾਣਾ?
ਇਕੱਠ ਬਾਈ ਦਿਨੋਂ ਦਿਨ ਲਹਿਰ ਵੱਧਦੀ ਤੁਰੀ ਜਾਂਦੀ ਹੈ, ਤੁਸੀਂ ਆਪ ਦੇਖੋਗੇ ਆਹ ਦੋ ਚਾਰਾਂ ਦਿਨਾਂ ਵਿੱਚ ਵੇਖੇ ਚੱਲੋ ਵੀ ਤੂਫਾਨ ਹੀ ਆਉਣਾ।
ਜਿਤਾ ਕੇ ਤੋਰੋਗੇ ਮਤਲਬ?
ਮੈਂ ਆਨਾ ਵੀ 100%, 100% ਜਿਤਾ ਕੇ ਤੋਰਾਂਗੇ।
ਕੋਈ ਕਿਸੇ ਕਿਰਾਏ ਤੇ ਨਹੀਂ ਆ, ਦਿਹਾੜੀਏ ਨਹੀਂ ਇਹ। ਬਿਲਕੁਲ। ਇਹ ਸਿਰਫ ਆਪਣੀ ਜ਼ਮੀਰ ਨੂੰ ਜਗਾ ਕੇ ਇੱਥੇ ਆਏ ਨੇ।
ਮੈਂ ਕੰਮ ਛੱਡ ਕੇ ਆਇਆ, ਉਹ ਮੇਰਾ ਬੈਗ ਉਵੇਂ ਹੀ ਟੰਗਿਆ ਪਿਆ ਹੈਗਾ। ਇਹ ਆਪਦੇ ਅੰਦਰ ਜਨੂਨ ਹੋਣਾ ਚਾਹੀਦਾ ਹੈਗਾ। ਇੰਨਾ
ਡਿਊਟੀਆਂ ਛੱਡ ਕੇ ਆਏ ਜੀ, ਡਿਊਟੀਆਂ ਛੱਡ ਕੇ।